ਅੱਜ ਹੈ ਜੀ ਸੰਗਰਾਂਦ ਦਾ ਦਿਹਾੜਾ ਤੇ ਆਪਾਂ ਚੱਲੇ ਬਾਬਾ ਬੁੱਢਾ ਸਾਹਿਬ। ਮਾਲਕ ਦੀ ਬੜੀ ਕਿਰਪਾ ਜੀ, ਹਰੇਕ ਵਾਰ ਜਾਈਦਾ, ਇਸ ਵਾਰ ਫੇਰ ਬਾਬਾ ਬੁੱਢਾ ਸਾਹਿਬ ਨੇ ਸੱਦਿਆ ਤੇ ਫੇਰ ਆਪਾਂ ਸੰਗਰਾਂਦ ਤੇ ਚੱਲੇ ਆਂ। ਤੇ ਇਹ ਆ ਜੀ ਗੁਰਦੁਆਰਾ ਬਾਬੇ ਕੇ ਯਾਰਾ ਪੀਰ ਆਪਣੇ ਸਨੇਰਾ ਸਨੇਰੀ ਗੁਰਦੁਆਰਾ ਬਾਬਾ ਨਾਹਰ ਸਿੰਘ ਜੀ ਦਾ ਇਹ। ਤੇ ਪਹੁੰਚ ਗਏ ਜੀ ਆਪਾਂ ਹਾਈਵੇ ਤੇ, ਬਠਿੰਡਾ ਅੰਮ੍ਰਿਤਸਰ ਹਾਈਵੇ ਤੇ। ਇੱਥੋਂ ਤਕਰੀਬਨ ਆਪਾਂ ਨੂੰ ਘੰਟਾ ਕੁ ਲੱਗਦਾ ਬਾਬਾ ਬੁੱਢਾ ਸਾਹਿਬ ਜਾਣ ਨੂੰ। ਤੇ ਹਨੇਰੇ ਤੁਰੇ ਸੀ ਜਾਣੀ ਸਾਢੇ ਕੁ ਪੰਜ, ਜਾਣੀ ਚਾਨਣ ਹਜੇ ਸੂਰਜ ਇੰਨਾ ਚੜ੍ਹਿਆ ਨਹੀਂ ਸੀਗਾ ਤੇ ਪਹੁੰਚਦਿਆਂ ਪਹੁੰਚਦਿਆਂ ਜੀ ਆਪਾਂ ਨੂੰ ਸੂਰਜ ਚੜ੍ਹ ਆਇਆ। ਤੇ ਪਹੁੰਚ ਗਏ ਜੀ ਆਪਾਂ ਬਾਬਾ ਬੁੱਢਾ ਸਾਹਿਬ। ਸਾਹਮਣੇ ਦਰਬਾਰ ਸਾਹਿਬ ਆ ਗਿਆ ਜੀ ਤੇ ਗੱਡੀ ਪਾਰਕ ਕਰਦੇ ਹਾਂ ਆਪਾਂ ਤੇ ਫੇਰ ਦਰਸ਼ਨ ਕਰਦੇ ਹਾਂ ਤੇ ਨਾਲ ਤੁਹਾਨੂੰ ਕਰਾਉਣੇ ਆ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ, ਠੱਠਾ ਤਰਨ ਤਾਰਨ ਸਾਹਿਬ। ਤੇ ਗੱਡੀ ਕਰੀਏ ਜੀ ਪਾਰਕ ਆਪਾਂ। ਅੱਜ ਸੰਗਤ ਥੋੜ੍ਹੀ ਘੱਟ ਹੀ ਲੱਗਦੀ ਆ, ਚੱਲ ਖੈਰ ਆ, ਕੋਈ ਗੱਲ ਨਹੀਂ। ਤੇ ਇੱਥੇ ਜੀ ਆਪਣਾ ਪੰਜ, ਛੇ, ਸੱਤ ਤਰੀਕ ਦਾ ਜੋੜ ਮੇਲਾ ਹੁੰਦਾ ਬਾਬਾ ਬੁੱਢਾ ਸਾਹਿਬ ਤੇ ਆਪਾਂ ਹਰੇਕ ਵਾਰ ਆਉਣੇ ਆ ਤੇ ਇਸ ਵਾਰ ਫੇਰ ਆਵਾਂਗੇ। ਇਹ ਟੈਂਟ ਲੱਗ ਰਹੇ ਆ ਜੀ, ਤਿਆਰੀਆਂ ਚੱਲ ਰਹੀਆਂ ਪੂਰੀਆਂ ਜੋੜ ਮੇਲੇ ਦੀਆਂ।
ਬਾਝੋਂ ਗੁਰੂ ਮੁਬਾਰਕ ਹੈ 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 ਕਰਕੇ ਸੁਣੀ ਰਖਾਈ, ਬਾਕੇ ਭੇਖ ਬਣਾਇਆ।
ਗੁਰੂ ਗ੍ਰੰਥ ਸਾਹਿਬ ਜੀ ਦਰਸ਼ਨ ਕਰਨ ਤੋਂ ਬਾਅਦ ਤੇ ਆਪਾਂ ਆਏ ਸਰੋਵਰ ਵਾਲੀ ਸਾਈਡ ਤੇ ਜਦੋਂ ਵੇਖਿਆ ਬਾਹਰਲੇ ਬੰਨੇ ਤੇ ਬੜਾ ਦਿਲ ਨੂੰ ਸਕੂਨ ਮਿਲਿਆ ਵੀ ਧੰਨ ਭਾਗਾਂ ਵਾਲੇ ਆ ਵੀ ਹਰੇਕ ਸੰਗਰਾਂਦ ਤੇ ਆ ਕੇ ਬਾਬਾ ਬੁੱਢਾ ਸਾਹਿਬ ਜੀ ਗੁਰਦੁਆਰੇ ਨਤਮਸਤਕ ਹੋਈਦਾ, ਮੱਥਾ ਟੇਕੀਦਾ ਨਾ, ਤੇ ਬੜਾ ਇੱਕ ਦਿਲ ਨੂੰ ਵੱਖਰਾ ਜਿਹਾ ਸਕੂਨ ਮਿਲਦਾ ਵੀ ਇਹ ਵੀ ਕਿਸਮਤ ਵਾਲਿਆਂ ਦੇ ਹੱਥ ਆਉਂਦਾ ਵੀ ਹਰੇਕ ਵਾਰੀ ਸੰਗਰਾਂਦ ਤੇ ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਕਰ ਸਕੀਏ। ਦਰਸ਼ਨ ਕਰਨ ਤੋਂ ਬਾਅਦ ਜੀ ਫਿਰ ਆਪਾਂ ਬਾਅਦ ਦੇ ਵਿੱਚ ਅਜੇ ਲੰਗਰ ਖੁੱਲ੍ਹਿਆ ਨਹੀਂ ਕਿਉਂਕਿ ਸਾਢੇ ਕੁ ਸੱਤ ਦਾ ਟਾਈਮ ਸੀ ਤੇ ਅੱਠ ਵਜੇ ਲੰਗਰ ਖੁੱਲ੍ਹਦਾ ਤੇ ਆਪਾਂ ਉਹਨਾਂ ਚਿਰ ਚਾਹ ਦੇ ਨਾਲ ਬ੍ਰੈਡ ਛਕ ਲਿਆ ਤੇ ਫਿਰ ਆਪਾਂ ਜੀ ਕੀਤੀ ਭਾਂਡਿਆਂ ਦੀ ਸੇਵਾ, ਕਿਉਂਕਿ ਆਪਾਂ ਸੇਵਾ ਕਰਨ ਦੇ ਮਨਸ਼ਾ ਦੇ ਨਾਲ ਹੀ ਜ਼ਿਆਦਾ ਹੁਣ ਇੰਨੇ ਵੀ ਸੇਵਾ ਕਰਾਂਗੇ ਜਾ ਕੇ। ਬਹੁਤ ਵਡਭਾਗੇ ਆ ਬਾਬਾ ਬੁੱਢਾ ਸਾਹਿਬ ਦੇ ਦਰ 'ਤੇ ਆ ਕੇ ਭਾਂਡਿਆਂ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਆਪਾਂ ਨੂੰ। ਹਰ ਇੱਕ ਨੂੰ ਨਹੀਂ ਮਿਲਦਾ ਹੁੰਦਾ ਕਿਉਂਕਿ ਕਿਸਮਤ ਨਾਲ ਹੀ ਸੇਵਾ ਕਰਨ ਦਾ ਮੌਕਾ ਮਿਲਦਾ। ਤੇ ਆਪਾਂ ਇੱਕ ਤਕਰੀਬਨ ਘੰਟਾ ਕੁ ਇੱਥੇ ਸੇਵਾ ਕੀਤੀ ਬਾਬਾ ਬੁੱਢਾ ਸਾਹਿਬ ਜੀ ਦੇ ਲੰਗਰ ਹਾਲ ਦੇ ਵਿੱਚ ਤੇ ਇਸ ਤੋਂ ਬਾਅਦ ਹੀ ਆਪਾਂ ਪਾ ਦੇ ਘਰਾਂ ਨੂੰ ਚੱਲੇ।
ਲਓ ਜੀ, ਆ ਗਏ ਆਪਾਂ ਗੱਡੀ ਕੋਲੇ, ਸੇ ਮੱਥਾ ਟੇਕ ਕੇ ਤੇ ਸੇਵਾ ਕਰਕੇ ਦਸ ਮਿੰਟ। ਦਰਬਾਰ ਸਾਹਿਬ ਇੱਧਰ ਰਹਿ ਗਿਆ ਤੇ ਹੁਣ ਚੱਲਦੇ ਘਰਾਂ ਨੂੰ।